ਹਾਂਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ? ਤਾਂ ਆਪਣੇ ਕੋਲੇ ਨਵੀਂ ਵੈਰਾਈਟੀ ਆ ਚੁੱਕੀ ਹੈ, ਜਿਵੇਂ ਕਿ ਆਪਣੇ ਸੀਟ ਵਾਲੇ ਲੌਂਗ ਬੈਂਡ ਨੇ। ਇਹ ਫੋਲਡ ਹੋ ਜਾਂਦਾ। ਇੱਕ ਤਾਂ ਇਹ ਨਾਲ ਲਿਜਾਣਾ ਸੌਖਾ ਤੇ ਇੱਕ ਬਹੁਤ ਹੀ ਵਧੀਆ ਕੁਆਲਿਟੀ ਦਾ ਪਾਈਪ ਆ ਲੱਗਿਆ ਹੋਇਆ। ਇਹ ਤਿੰਨ ਪੀਸਾਂ ਦਾ ਇੱਕ ਪੀਸ ਬਣ ਜਾਂਦਾ ਗਾ ਇਸ ਤਰ੍ਹਾਂ। ਇਹ ਸੀਟ ਵਾਲਾ ਲੌਂਗ ਬੈਂਡ ਹੈਗਾ, ਜਿਹੜਾ ਆਪਣੇ ਵਨ ਪੀਸ ਜਾਂ ਸਿੰਪਲ 22 ਇੰਚੀ ਸੀਟ ਉਹਦੀ ਬੈਕ ਸਾਈਡ ਲੱਗਦਾ। ਬਹੁਤ ਹੀ ਵਧੀਆ ਕੁਆਲਿਟੀ 'ਚ ਆਪਣੇ ਕੋਲੇ ਆ ਗਿਆ ਤੇ ਵਰਤੋਂ। ਤੇ ਨਾਲ ਹੀ ਆਪਣੇ ਕੋਲੇ ਹੁਣ ਟੈਫਲੌਨ ਟੇਪ ਬਹੁਤ ਵਧੀਆ ਕੁਆਲਿਟੀ 'ਚ 20 ਪੀਸਾਂ ਦੀ ਪੈਕਿੰਗ ਆ, ਕੱਲਾ ਕੱਲਾ ਪੀਸ ਪੈਕ ਆ ਇੱਕ ਇੱਕ ਡੱਬੀ 'ਚ ਸਿੰਗਲ ਸਿੰਗਲ। ਤੇ ਨਾਲ ਇਹ ਸਟੀਲ ਦਾ ਕਾਰਨਰ ਸੈੱਟ ਆ, ਇਹ 'ਚ ਤਿੰਨ ਪੀਸ ਨੇ, ਬਹੁਤ ਹੀ ਹੈਵੀ ਕੁਆਲਿਟੀ 'ਚ ਆਪਣੇ ਕੋਲੇ ਅਵੇਲੇਬਲ ਆ। ਤੇ ਇਹ ਵੀ ਤੁਹਾਨੂੰ ਦਿਖਾਉਣੇ ਆਗੇ। ਇੱਕ ਵਾਰੀ ਜ਼ਰੂਰ ਦੁਕਾਨ ਤੇ ਆਪਣੇ ਵਿਜ਼ਿਟ ਕਰੋ। ਬਹੁਤ ਹੀ ਵਧੀਆ ਵਧੀਆ ਕੁਆਲਿਟੀ ਆਪਣੇ ਕੋਲੇ ਪਹੁੰਚ ਚੁੱਕੀ ਹੈ। ਇਹ ਤਿੰਨ ਪੀਸਾਂ ਦਾ ਸੈੱਟ ਹੈ ਇਸ ਤਰ੍ਹਾਂ, ਤੇ ਆਹ ਸਭ ਤੋਂ ਛੋਟਾ ਪੀਸ, ਤੇ ਆਹ ਉਦੂੰ ਵੱਡਾ ਤੇ ਆਹ ਉਦੂੰ ਵੱਡਾ। ਇਹ ਸਟੀਲ ਦਾ ਗਾ, ਜਿਵੇਂ ਕਿ ਅੱਗੇ ਆਪਾਂ ਕੱਚ ਵਗੈਰਾ ਦਾ ਲਾ ਲੈਂਦੇ ਤੇ ਉਹ ਟੁੱਟ ਜਾਂਦੇ ਤੇ ਇਹ ਵਧੀਆ ਕੁਆਲਿਟੀ ਦੇ ਵਿੱਚ ਸਟੀਲ 'ਚ 304 ਗ੍ਰੇਡ ਸਟੀਲ ਆਪਣੇ ਕੋਲੇ ਹਾਜ਼ਰ ਹੈ। ਤੇ ਜ਼ਰੂਰ ਇੱਕ ਵਾਰੀ ਇਹਨੂੰ ਟਰਾਈ ਕਰਿਓ। ਤੇ ਪ੍ਰੈਸ਼ਰ ਪੱਤੀ, ਹੈਲਥ ਪਾਕਟ ਆਪਣੇ ਕੋਲੇ ਅਵੇਲੇਬਲ ਆ, ਬਹੁਤ ਹੀ ਵਧੀਆ ਕੁਆਲਿਟੀ। ਜ਼ਰੂਰ ਇੱਕ ਵਾਰੀ ਇਹ ਵੀ ਲਿਜਾ ਕੇ ਵਰਤੋ। ਤੇ ਉਸ ਤੋਂ ਬਾਅਦ ਹੈਂਡ ਵਾਸ਼ ਕਰਨ ਵਾਲੇ ਆਪਣੇ ਕੋਲੇ ਪੰਪ ਹਾਜ਼ਰ ਨੇ। ਇਹ ਵਾਸ਼ ਬੇਸਨ ਦੇ ਉੱਪਰ ਧਰਨ ਵਾਲਾ ਗਾ, ਬਹੁਤ ਹੀ ਵਧੀਆ ਕੁਆਲਿਟੀ 'ਚ। ਇਹ ਵਾਸ਼ ਬੇਸਨ ਤੇ ਆਪਾਂ ਉੱਪਰ ਮਤਲਬ ਧਰ ਸਕਦੇ ਹਾਂ। ਤੇ ਹੋਰ ਵੀ ਇਹ 'ਚ ਦੋ ਤਿੰਨ ਮਾਡਲ ਹਾਜ਼ਰ ਨੇਗੇ। ਤੇ ਇੱਕ ਆਪਣੇ ਕੋਲੇ ਅਲੱਗ ਕੰਧ ਤੇ ਲਾਉਣ ਵਾਲਾ ਗੋਲਡਨ ਕਲਰ 'ਚ, ਕਾਪਰ 'ਚ ਹਾਜ਼ਰ ਹੈਗਾ, ਬਹੁਤ ਹੀ ਵਧੀਆ ਕੁਆਲਿਟੀ। ਇੱਕ ਇਹ ਪੀਸ ਹਾਜ਼ਰ ਹੈ, ਇਹ 'ਚ ਹੋਰ ਵੀ ਕਲਰ ਮਿਲ ਜਾਣਗੇ, ਜਿਵੇਂ ਕਿ ਇਹ ਕਾਪਰ ਹੈਗਾ ਤੇ ਆਹ ਵਾਈਟ ਦੇ ਨਾਲ ਕਾਪਰ ਹੈਗਾ, ਇਹ ਵਾਈਟ ਦੇ ਨਾਲ ਗੋਲਡਨ ਕਲਰ ਹੈਗਾ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ।
ਤੇ ਬਲੈਕ ਕਲਰ ਦੇ ਵਿੱਚ ਵੀ ਆਪਣੇ ਕੋਲੇ ਹਾਜ਼ਰ ਹੈਗੀ ਇਹ ਕੁਆਲਿਟੀ। ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਹਾਜ਼ਰ ਨੇ, ਇੱਕ ਵਾਰੀ ਜ਼ਰੂਰ ਮੌਕਾ ਦਿਓ। ਬਾਕੀ ਰੇਟ ਵੀ ਬਹੁਤ ਵਾਜਿਬ ਰੇਟ ਤੇ, ਸਾਰਾ ਹੋਲਸੇਲ ਰੇਟ ਤੇ, ਕੋਈ ਰਿਟੇਲ ਰੇਟ ਨਹੀਂ। ਤੇ ਆਹ ਸਿੰਗਲ ਸੋਪ ਡਿਸ਼ ਸਾਬਣਦਾਨੀ ਸਟੀਲ ਦੀ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ, ਇਹ ਵੀ ਹਾਜ਼ਰ ਹੈਗੀ ਆਪਣੇ ਕੋਲੇ। ਤੇ ਇੱਕ ਆਪਣੇ ਕੋਲੇ ਸਟੀਲ ਦੀ ਸਾਬਣਦਾਨੀ ਸੋਪ ਡਿਸ਼ ਸਿੰਗਲ ਪੀਸ ਹਾਜ਼ਰ ਹੈ, ਬਹੁਤ ਹੀ ਹੈਵੀ ਕੁਆਲਿਟੀ ਦੇ ਵਿੱਚ। ਉਹ ਦੇਖੋ, ਬਹੁਤ ਹੀ ਹੈਵੀ ਕੁਆਲਿਟੀ ਹੈ, 304 ਗ੍ਰੇਡ ਬਕਾਇਦਾ ਉੱਪਰ ਲਿਖਿਆ ਹੋਇਆ ਬਾਈ ਜੀ ਜ਼ਰੂਰ। ਤੇ ਨਾਲ ਹੀ ਆਪਣੇ ਕੋਲੇ ਖੂੰਟੀ ਹਾਜ਼ਰ ਹੈ। ਅਨਬ੍ਰੇਕੇਬਲ ਵਿੱਚ ਕਾਰਨਰ ਸੈੱਟ ਹਾਜ਼ਰ ਹੈਗਾ। ਇਹ ਅਨਬ੍ਰੇਕੇਬਲ ਹੈ, ਟੁੱਟਦਾ ਨਹੀਂ ਹੈਗਾ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਤਿੰਨ ਪੀਸਾਂ ਦਾ ਸੈੱਟ ਹੈਗਾ, ਇਹ ਵੀ ਹਾਜ਼ਰ ਹੈਗਾ ਆਪਣੇ ਕੋਲੇ। ਤੇ ਇੱਕ ਆਪਣੇ ਕੋਲੇ ਆ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਸੋਪ ਡਿਸ਼ ਸਿੰਗਲ ਪੀਸ ਹਾਜ਼ਰ ਹੈ। ਇਸ ਤਰ੍ਹਾਂ ਦਾ ਪੀਸ ਹੈ ਚੌਰਸ ਸਕੁਏਅਰ ਦੇ ਵਿੱਚ, ਬਹੁਤ ਹੀ ਵਧੀਆ ਕੁਆਲਿਟੀ। ਤੇ ਇਹ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ।